ਬਾਬਾ ਹਰਨਾਮ ਸਿੰਘ ਨੂੰ ਆਪਾਂ ਇਸ ਵੀਡੀਓ ਰਾਹੀਂ ਯਾਰ ਆਪਾਂ ਪੁੱਛਣਾ ਚਾਹੁੰਨੇ ਆ ਬਾਬਾ ਜੀ ਕਿਤੇ ਸਾਨੂੰ ਦੱਸੋ ਜੇ ਬਾਬਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਜਾਂ ਬਾਬਾ ਠਾਕੁਰ ਸਿੰਘ ਜੀ ਜੇ ਕੋਈ ਵੀ ਸਾਡੇ ਗੁਰਸਿੱਖ ਜਾਂ ਗੁਰੂ ਸਾਹਿਬਾਨ ਇਹ ਕੁੰਬਦਾਮ ਮੇਲਾ ਇਸ਼ਨਾਨ ਕਰਨ ਗਏ ਤਾਂ ਉਹ ਦੱਸੋ ਸਾਨੂੰ ਸਾਡੀ ਜਿਹੜੀ ਇਸ਼ਨਾਨ ਕਰਨਾ ਉਹ ਸਿਰਫ ਗੁਰੂ ਦੇ ਸ਼ਬਦ ਵਿੱਚ ਹੀ ਇਸ਼ਨਾਨ ਕੀਤਾ ਜਾਂਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਇੱਕ ਸੋਸ਼ਲ ਮੀਡੀਆ ਤੇ ਜੋ ਕਿ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੂਮਾ ਜਿਨ੍ਹਾਂ ਦੀ ਵੀਡੀਓ ਫੋਟੋਆਂ ਤਰ੍ਹਾਂ ਤਰ੍ਹਾਂ ਦੀਆਂ ਜਿਹੜਾ ਕੀ ਹਿੰਦੂਆਂ ਦੇ ਸਤਾਨ ਜਿਹੜਾ ਕੁੰਭ ਦਾ ਮੇਲਾ ਜਿਹੜਾ ਲੱਗਾ ਹੋਇਆ ਉੱਥੇ ਬਾਬਾ ਜੀ ਜਿਹੜੇ ਆ ਉਹ ਵੀ ਜਿਹੜਾ ਕੁੰਭ ਇਸ਼ਨਾਨ ਗਿਆ ਕਰਨ ਉਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਫੋਟੋਆਂ ਵੀ ਵਾਇਰਲ ਕਰੀ ਜਾਂਦੇ ਲੋਕੀ ਪਰ ਇਹ ਜਿਹੜੇ ਬਾਬਾ ਜੀ ਦੇ ਬਾਬੇ ਧੋਮਾ ਜਿਹਦੇ ਕਾਮਾਂ ਬਿਲਕੁਲ ਸਿੱਖੀ ਤੋਂ ਹਜ਼ਾਰਾਂ ਗੁਣਾ ਦੂਰ ਆ ਪਹਿਲੀ ਗੱਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾ ਨੇ ਗੱਲ ਕੀਤੀ ਹੀ ਜਬ ਲੰਗ ਖਾਲਸਾ ਰਹੇ ਨਿਆਰਾ ਤਬ ਲੰਗ ਤੇਜ ਦਿਉ ਮੈਂ ਸਾਰਾ ਜਬ ਇਹ ਗਏ ਵਿਪਰਨ ਕੀ ਰੀਤ ਤੋਂ ਮੈਂ ਨਾ ਕਰੋ 인 ਕੀ ਪ੍ਰਤੀ ਮਾਰਾ ਹੀ ਕਹਿੰਦੇ ਜਦੋਂ ਇਹਨਾਂ ਦੀ ਬਿਪਰ ਦੀ ਇਹ ਸੋਚ ਇਸ਼ਨਾਨ ਕਰਨੇ ਚੁੱਭੀਆਂ ਮਾਰਨੀਆਂ ਇਹ ਹਿੰਦੂ ਜਿਹੜੇ ਮਤਲਬ ਕੰਮ ਕਰਨੇ ਮੁਬਾਰਕ ਆ ਮੈਂ ਪਹਿਲਾਂ ਗੱਲ ਕਰਦਾ ਹਿੰਦੂ ਧਰਮ ਨੂੰ ਮੁਬਾਰਕ ਆ ਕੁੰਭ ਇਸ਼ਨਾਨ ਸਾਡਾ ਇਹ ਧਰਮ ਨਹੀਂ ਕੋਈ ਕੁੰਭ ਇਸ਼ਨਾਨ ਕਰਨ ਜਾਣਾ ਬਾਕੀ ਗੁਰਬਾਣੀ ਦੀਆਂ ਪੰਕਤੀਆਂ ਬਹੁਤ ਐਸੀ ਤਰ੍ਹਾਂ ਦੀਆਂ ਜੜੀਆਂ ਇਹ ਚੀਜ਼ ਖੰਡਨ ਕਰਦੀ ਆ ਗੁਰਬਾਣੀ ਜਦੋਂ ਕਿ ਰਾਮਕਲੀ ਮਹੱਲਾ ਦੂਜੇ ਚ ਬਨਾਰਸੇ ਤਪ ਕਰੇ ਉਲਟ ਤੀਰਤ ਮਰੇ ਅਗਨ ਦਹ ਕਾਇਆ ਕਲਪ ਕੀਜੇ ਅਸੂਮੇਦ ਜਗ ਕੀਜੇ ਸੋਨਾ ਗਰਬਦਾਨ ਦੀਜੇ ਰਾਮ ਨਾਮ ਸਰ ਤਉ ਨਾ ਪੂਜੇ ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੇ ਦੂਸਰੀ ਇੱਕ ਕਬੀਰ ਜੀ ਦਾ ਹੋਰ ਬੜੇ ਸ਼ਬਦ ਆ ਇਸੇ ਤਰ੍ਹਾਂ ਦੇ ਮਹਾਰਾਜ ਉਹ ਗੱਲ ਕੀਤੀ ਗੰਗਾ ਯੋਗ ਦਾਵਰਨ ਆਈਏ ਗੰਗਾ ਯੋਗ ਦਾਵਰ ਜਾਈਏ ਕੁੰਭ ਜੋ ਕਿਹਾਰਨ ਆਈਏ ਗੋਮਤੀ ਸਹਿ ਸਗਉ ਦਾਨ ਕੀਜੈ ਮਹਾਰਾ ਨੇ ਇਹ ਚੀਜ਼ਾਂ ਦਾ ਸਾਰਾ ਖੰਡਨ ਕੀਤਾ ਪਰ ਬਾਬਾ ਹਰਨਾਮ ਸਿੰਘ ਨੂੰ ਆਪਾਂ ਇਸ ਵੀਡੀਓ ਰਾਹੀਂ ਯਾਰ ਆਪਾਂ ਪੁੱਛਣਾ ਚਾਹੁੰਨੇ ਆ ਬਾਬਾ ਜੀ ਕਿਤੇ ਸਾਨੂੰ ਦੱਸੋ ਜੇ ਬਾਬਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਜਾਂ ਬਾਬਾ ਠਾਕੁਰ ਸਿੰਘ ਜੀ ਜੇ ਕੋਈ ਵੀ ਸਾਡੇ ਗੁਰਸਿੱਖ ਜਾਂ ਗੁਰੂ ਸਾਹਿਬਾਨ ਇਹ ਕੁੰਬਦਾਮ ਮੇਲਾ ਇਸ਼ਨਾਨ ਕਰਨ ਗਏ ਤਾਂ ਉਹ ਦੱਸੋ ਸਾਨੂੰ ਸਾਡੀ ਜਿਹੜੀ ਇਸ਼ਨਾਨ ਕਰਨਾ ਉਹ ਸਿਰਫ ਗੁਰੂ ਦੇ ਸ਼ਬਦ ਵਿੱਚ ਹੀ ਇਸ਼ਨਾਨ ਕੀਤਾ ਜਾਂਦਾ ਆ ਕੋਈ ਬਾਹਰਲੇ ਇਸ਼ਨਾਨ ਨਹੀਂ ਕੀਤੇ ਜਾਂਦੇ ਤੇ ਮੁਬਾਰਕ ਆ ਉਹਨਾਂ ਨੂੰ ਹਿੰਦੂ ਵੀਰਾਂ ਨੂੰ ਕੁੰਭ ਇਸ਼ਨਾਨ 12 ਸਾਲ ਬਾਅਦ ਹੁੰਦਾ ਠੀਕ ਆ ਉਹ ਪਰ ਮੈਂ ਇੱਕ ਗੱਲ ਕਹਿੰਨਾ ਉਹ ਗਾਤਰੇ ਵਾਲਿਓ ਉਹ ਦਾੜਾ ਜਿਹੜੇ ਦਾੜੇ ਰੱਖੇ ਤੁਸੀਂ ਤੇ ਤੁਸੀਂ ਯਾਰ ਤੁਹਾਨੂੰ ਜੋਰਾਬਰ ਬਾਬਾ ਫਤਿਹ ਸਿੰਘ ਜੀ ਧਰਤੀ ਨਹੀਂ ਦਿਖੀ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦਾ ਅਸਥਾਨ ਉਹ ਨਹੀਂ ਲੱਭਾ ਆਨੰਦਪੁਰ ਸਾਹਿਬ ਨਹੀਂ ਤੁਹਾਨੂੰ ਲੱਭਾ ਹਜ਼ੂਰ ਸਾਹਿਬ ਨਹੀਂ ਤੁਹਾਨੂੰ ਲੱਭੇ ਕਿੱਥੇ ਕਿੱਥੇ ਜਿੱਥੇ ਸ਼ਹੀਦੀਆਂ ਨਹੀਂ ਗੁਰੂ ਸਾਹਿਬ ਦੀਆਂ ਆਈਆਂ ਜਰ ਤੁਸੀਂ ਉਹਨਾਂ ਨੂੰ ਛੱਡ ਕੇ ਐਡੇੜੇ ਕਸ਼ਹਰੇ ਪਾ ਕੇ ਨੰਗੇ ਕੱਪੜਿਆਂ ਤੋਂ ਬਿਨਾ ਬਾਬੇ ਤੁਮੇ ਅਰਗੇ ਉਹ ਕੁੰਭ ਇਸ਼ਨਾਨ ਕਰੀ ਫਿਰਦੇ ਆ ਮੈਂ ਬਾਬਾ ਤੁਮਾ ਜੀ ਤੁਹਾਨੂੰ ਇਹ ਕਹਿਣਾ ਚਾਹੁੰਨਾ ਜੇ ਸਾਡੇ ਮੇਨ ਲੋਕੀ ਆਪਾਂ ਨਹੀਂ ਮੰਨਦੇ ਤੁਹਾਨੂੰ ਮੇਨ ਪਰ ਜਿਹੜੇ ਕਈ ਤੁਹਾਨੂੰ ਟਕਸਾਲ ਦੇ ਮੇਨ ਆਗੂ ਮੰਨਦੇ ਆ ਆਗੂ ਮੰਨਦੇ ਆ ਕੀ ਉਹ ਕੀ ਕਹਿਣਗੇ ਵੀ ਜੇ ਸਾਡਾ ਬਾਬਾ ਜੀ ਉੱਥੇ ਜਾਂਦੇ ਆ ਤੇ ਸਾਨੂੰ ਵੀ ਕੀ ਆ ਜਾਣ ਨੂੰ ਆਪਾਂ ਵੀ ਜਾ ਸਕਦੇ ਆ ਪਰ ਬਾਬਾ ਜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਦਾਂ ਦੇ ਕਰਮ ਕਾਂਡ ਵਿੱਚ ਨਾ ਜਾਓ ਅੱਗੇ ਜਿਹੜੀ ਸਿੱਖ ਕੌਮ ਬਹੁਤ ਦੁਬਧਾ ਵਿੱਚ ਪੜੀ ਆ ਬਹੁਤ ਦੁਬਧਾ ਵਿੱਚ ਪਈ ਆ ਸੰਗਤ ਬਹੁਤ ਦੁਬਧਾ ਵਿੱਚ ਪੈ ਗਈ ਆ ਨਿਸ਼ਾਨ ਸਾਭਾ ਤੋਂ ਮੀਟ ਦਿਓ ਆ ਜਿਹੜੇ ਹੁਣ ਤੁਸੀਂ ਕੁੰਭ ਇਸ਼ਨਾਨ ਕਰਤੇ ਇਹਨਾਂ ਦੇ ਵਿੱਚ ਪੈ ਗਈ ਆ ਬਾਬਾ ਤੁਮਾ ਜੀ ਸਾਨੂੰ ਕੋਈ ਦੱਸੋ ਕਿਹੜੇ ਵਿੱਚ ਕਿਹੜੇ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਆ ਜਾਂ ਕਿਹਦੇ ਧਰਮ ਚ ਲਿਖਿਆ ਵੀ ਸਾਨੂੰ ਉੱਥੇ ਕੁੰਭ ਇਸ਼ਨਾਨ ਜਾਣਾ ਚਾਹੀਦਾ ਤੇ ਮੈਂ ਇੱਕ ਹੋਰ ਵੀਡੀਓ ਦੇਖਣਿਆਂ ਕਿ ਉਹਦੇ ਵਿੱਚ ਆਪਣੇ ਜੋ ਹੈਗਾ ਆ ਸਾਰੇ ਇਕੱਠੇ ਹੋ ਗਏ ਉੱਥੇ ਸਾਰੇ ਜਿੰਨੇ ਵੀ ਸਿੱਖ ਹੋ ਗਏ ਉੱਥੇ ਇਕੱਠੇ ਜਾਂਦੇ ਪਏ ਆ ਤੇ ਨਗਰ ਕੀਰਤਨ ਕੱਢੰਦੇ ਆ ਤੇ ਵਿੱਚ ਵੀਡੀਓ ਆਉਂਦੀ ਆ ਕਈ ਸਿੱਖਾਂ ਦੀ ਤੁਹਾਨੂੰ ਸ਼ਾਨ ਸਭ ਲੱਗ ਰੇ ਆ ਯਾਰ ਕਿਹੜੇ ਚੱਕਰਾਂ 'ਚ ਪੈ ਗਏ ਆ ਸਾਡੇ ਗੁਰੂ ਧੰਮ ਥੋੜੇ ਘਟ ਆ ਉੱਥੇ ਕੀ ਲੋੜ ਪਈ ਸਾਨੂੰ ਨਿਸ਼ਾਨ ਸਾਹਿਬ ਚਾੜਨ ਦੀ ਠੀਕ ਆਉਣਾ ਦਾ ਹਿੰਦੂ ਧਰਮ ਦਾ ਇਹ ਕੁੰਭ ਦਾ ਮੇਲਾ ਚੱਲਦਾ ਮੁਬਾਰਕ ਆ ਔਕਰਨ ਜੋ ਮਰਜੀ ਕਰਨ ਪਰ ਯਾਰ ਸਾਡੇ ਤੁਸੀਂ ਸਿੱਖਾਂ ਦੇ ਤੁਸੀਂ ਆਗੂ ਵੀ ਬਣੇ ਆ ਹੈ ਬਿਪਰਨ ਕੀ ਰੀਤ ਇਹ ਕੰਮ ਵੀ ਤੁਸੀਂ ਕਰਨੇ ਬਾਹਮਣ ਵਾਲੇ ਕੰਮ ਤੁਸੀਂ ਕਰਨੇ ਆ ਗੁਰੂ ਸਾਹਿਬ ਨੇ 1430 ਅੰਗ ਕਿਤੇ ਵੀ ਸਾਨੂੰ ਨਹੀਂ ਦੱਸਿਆ ਕਿ ਤੁਸੀਂ ਕੁੰਭ ਇਸ਼ਨਾਨ ਕਰਨਾ ਆ ਅਸੀਂ ਕਈ ਵਾਰੀ ਸਹਿਜ ਪਾਠ ਕੀਤਾ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਅੱਜ ਤੱਕ ਸ਼ਬਦ ਗੁਰੂ ਨੇ ਇਹ ਗੱਲ ਨਹੀਂ ਕੀਤੀ ਪਏ ਤੁਸੀਂ ਕੌਮਤੇ ਜਾ ਕੇ ਇਸ਼ਨਾਨ ਕਰਨਾ ਸਗੋ ਭਗਤ ਸਾਡੇ ਭਗਤਾਂ ਨੇ ਉਹਨਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਮਹਾਰਾਏ ਕਹਿੰਦੇ ਤੁਸੀਂ ਉੱਥੇ ਭੋਮਾ ਗਾਊ ਦਾਨ ਕਰ ਲੋ ਭਾਦੀ ਗੱਜ ਦਾਨ ਪਵਮ ਹਾਥੀ ਦਾਨ ਕਰ ਲੋ ਮਹਾਰਾਏ ਕਹਿੰਦੇ ਕੁਛ ਨਹੀਂ ਬੰਨਾ ਨਾਮ ਤੋਂ ਬਿਨਾ ਸੰਸਾਰ ਦੇ ਵਿੱਚ ਉਤੋਂ ਵੱਡੀ ਕੋਈ ਤਾਕਤ ਨਹੀਂ ਜਿਹੜਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਵਾਹਿਗੁਰੂ ਵਾਹਿਗੁਰੂ ਨਾਮ ਦਿੱਤਾਇਆ ਉਤੋਂ ਵੱਡੀ ਤਾਕਤ ਕੋਈ ਨਹੀਂ ਸਾਡੇ ਸਿੱਖਾਂ ਲਈ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਜੇ ਜਾਣਾ ਉਹ ਬਿਲਕੁਲ ਮੈਂ ਕਹਿੰਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਦਾਵਾ ਦੇਣ ਵਾਲੀ ਗੱਲ ਆ ਉਹ ਅੱਜ ਤੁਸੀਂ ਕੀਤਾ ਆ ਜਿਹੜੇ ਕੁੰਭ ਇਸ਼ਨਾਨ ਕਰਨ ਜਾਂਦੇ ਆ ਇਹ ਵਿਰੋਧੀ ਆ ਗੁਰੂ ਗ੍ਰੰਥ ਸਾਹਿਬ ਦੇ ਸੰਗਤ ਜੀ ਇਹਨਾਂ ਨੂੰ ਹਮੇਸ਼ਾ ਯਾਦ ਰੱਖੋ ਇਹਨਾਂ ਦਾ ਕਿਤੇ ਵੀ ਸਤਕਾਰ ਨਾ ਕਰੋ ਇਹਨਾਂ ਦਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਆ ਉਹ ਸਾਡੇ ਸਿੱਖ ਧਰਮ ਦੇ ਵੀ ਵਿਰੋਧੀ ਆ ਸੰਗਤ ਜੀ ਇਹ ਜਿੱਥੇ ਵੀ ਹੁੰਦੇ ਇਹਨਾਂ ਦਾ ਵਿਰੋਧ ਕਰੋ ਜਿਹੜੇ ਕਮਿਸ਼ਨਾਂ ਤੇ ਮੇਲੇ ਤੇ ਜਾ ਰਹੇ ਆ ਉੱਥੇ ਜਾ ਕੇ ਨਾ ਆਉਂਦੇ ਸਾਧੂਆਂ ਨੂੰ ਨੰਗੇ ਸਾਧੂਆਂ ਨੂੰ ਠੀਕ ਆ ਨੰਗੇ ਸਾਧੂ ਇੱਥੇ ਦੇਖ ਲਓ ਆਪ ਵੀ ਤੁਸੀਂ ਕਸ਼ਹਿਰੇ ਲਾ ਕੇ ਚਲ ਜਾਣਾ ਚਾਹੀਦਾ ਸੀਗਾ ਤੁਹਾਨੂੰ ਵੀ ਜੇ ਤੁਹਾਨੂੰ ਚੰਗੇ ਨਾਗੇ ਸੰਧੂ ਚੰਗੇ ਲੱਗਦੇ ਆ ਠੀਕ ਆ ਉਹਨਾਂ ਦਾ ਆਪਣਾ ਧਰਮ ਆ ਹਿੰਦੂਆਂ ਦਾ ਧਰਮ ਆ ਵਧੀਆ ਆ ਆਪਾਂ ਨਹੀਂ ਕਹਿੰਦੇ ਸਤਕਾਰਯੋਗ ਆ ਫਿਰ ਕਹਿੰਨੇ ਆ ਸਰਕਾਰ ਜੋਗ ਆ ਉਹਨਾਂ ਦਾ ਕੰਮ ਜੋ ਕਰਨਦੇ ਵਧੀਆ ਪਰ ਸਾਡੇ ਧਰਮ ਚ ਗੁਰੂ ਗ੍ਰੰਥ ਸਾਹਿਬਹਾਰਾ ਨੇ ਗੁਰੂ ਗੋਬਿੰਦ ਸਿੰਘ ਮਹਾਰਾ ਨੇ ਭਗਤਾਂ ਨੇ ਗੁਰੂ ਸਹਿਬਾਨਾ ਨੇ ਸ਼ਹੀਦ ਸਿੰਘਾ ਨੇ ਸਾਨੂੰ ਕਦੀ ਨਹੀਂ ਇਹ ਗੱਲਾਂ ਦਸੀਆਂ ਕਿ ਕੰਮ ਇਸ਼ਨਾਨ ਕਰਨੇ ਆ ਹਿੰਦੂ ਰੀਤੀ ਰਿਵਾਜ ਕਰਨੇ ਆ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਆ ਉਤੋਂ ਉੱਪਰ ਸਾਡਾ ਕੋਈ ਚੀਜ਼ ਨਹੀਂ ਅਕਾਲ ਤਖਤ ਸਾਹਿਬ ਸਾਡਾ ਮੱਕਾ ਆ ਉਹ ਸਮੱਕੇ ਦੇ ਉੱਪਰ ਅੱਗੇ ਸਾਡੇ ਵਾਸਤੇ ਕੁਝ ਨਹੀਂ ਸਾਡਾ ਉੱਥੋਂ ਹਰੇਕ ਚੀਜ਼ ਖਤਮ ਹੋ ਜਾਂਦੀ ਆ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੇ ਮੱਕਿਆ ਸਾਡਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਡਾ ਮੱਕਾ ਆ ਉਹ ਤੋਂ ਅੱਗੇ ਕੁਝ ਵੀ ਨਹੀਂ ਕੋਈ ਜੇ ਤੋਂ ਸਿੱਖ ਉੱਪਰ ਜਾਂਦਾ ਆ ਉਹ ਸਿੱਖਿਆ ਨਹੀਂ ਉਹ ਸਿੱਖ ਵਿਰੋਧੀ ਆ ਉਹ ਸਿੱਖ ਨਹੀਂ ਹੋ ਸਕਦਾ ਅ ਮੈਂ ਦੇਖਣੇ ਆ ਆਮ ਪਾਰਟੀ ਦੇ ਵੀ ਕਈ ਮੈਂ ਬਾਅਦ ਚੋ ਗੱਲ ਕਰਾਂਗਾ ਆਮ ਪਾਰਟੀ ਵਾਲੇ ਪੱਗਾਂ ਬੰਨ ਕੇ ਅ ਡੜੀਆਂ ਦਾੜੀਆਂ ਰੱਖ ਕੇ ਇੱਥੇ ਓਮ ਬੁਹਾਏ ਓਮ ਸ਼ਰਮ ਆਣੀ ਚਾਹੀਦੀ ਮੈਂ ਗੱਲ ਕਰਾਂਗਾ ਉਹਨਾਂ ਬਾਰੇ ਵੀ ਪਰ ਮੈਂ ਇਹ ਗੱਲ ਮੁਕਾ ਕੇ ਫਿਰ ਤੁਹਾਡੇ ਵੀ ਤੁਹਾਡੇ ਖਿਲਾਫ ਵੀ ਵੀਡੀਓ ਪਾਉਂਗਾ ਜਿਹੜੇ ਤੁਸੀਂ ਬਹਿਰੂਪੀ ਆਮ ਪਾਰਟੀ ਵਾਲਿਓ ਜਿਹੜੇ ਦਾੜੀਆਂ ਰੱਖ ਕੇ ਸ੍ਰੀ ਸਾਹਿਬ ਪਰੋਂ ਪਾ ਕੇ ਇੱਥੇ ਮਥਿਆਂ ਦੇ ਜਿਹੜੇ ਤੁਸੀਂ ਓੰਕਾਰ ਬਾਹ ਕੇ ਤੇ ਜਿਹੜੇ ਲੋਕਾਂ ਦਾ ਉਥੇ ਕੁੱਬਾ ਨੇ ਮੇਲਿਆਂ ਤੇ ਫਿਰਨ ਨੇ ਆ ਤੁਹਾਡੇ ਖਿਲਾਫ ਮੋਰਚਾ ਵੀ ਲਾਵਾਂਗੇ ਆਪਾਂ ਤੁਹਾਡੀਆਂ ਵੀਡੀਓ ਆਪਾਂ ਪੂਰੀਆਂ ਸੇਵ ਕੀਤੀਆਂ ਤੁਹਾਡੇ ਵੀ ਪਾਵਾਂਗੇ ਦੱਸਾਂਗੇ ਵੀ ਤੁਸੀਂ ਵੀ ਸਿੱਖਣੀ ਹੋ ਤੁਸੀਂ ਵੀ ਵੋਟਾਂ ਲੈਣ ਵਾਸਤੇ ਇਹ ਇਹ ਜਿਹੜੀ ਸ੍ਰੀ ਸਾਹਿਬ ਗੁਰੂ ਸਾਹਿਬ ਨੇ ਦਿੱਤੀ ਹੈ ਨਾ ਜਦੋਂ ਮਰਜੀ ਲਾ ਦਿਓ ਉਹਨੂੰ ਕਸ਼ਹਰੇ ਲਾ ਦਿਓ ਇਹ ਲਾ ਦਿਓ ਜਿੱਥੇ ਮਰਜੀ ਤੁਰਪੋ ਕੋਈ ਨਹੀਂ ਜਦੋਂ ਤੁਸੀਂ ਵੋਟਾਂ ਮੰਗਣਾ ਆਵੋਗੇ ਨਾ ਤੇ ਤੁਹਾਨੂੰ ਆਪਾਂ ਕਿਹਾਗੇ ਸਾਨੂੰ ਸਾਰਾ ਪਤਾ ਦਸੂਏ ਤੋਂ ਟਾਂਡੇ ਤੋਂ ਕਿਹੜਾ ਕਿਹੜਾ ਜਿਹੜਾ ਕੁੰਭ ਸ਼ਨਾਣ ਕਰਨ ਗਿਆ ਅਮਰਤਾਰੀ ਹਾਂ ਮੋਨੇ ਜਿੱਦਾਂ ਮਰਜੀ ਜਾਣ ਸਾਨੂੰ ਕੋਈ ਨਹੀਂ ਪਰ ਸਾਡੇ ਕਲਗੀਆਂ ਵਾਲੇ ਦਾ ਜਦੋਂ ਅਮਰਤ ਛੱਕੇ ਕੋਈ ਕੁੰਭ ਦੇ ਮੇਲੇ ਤੇ ਜਾਵੇ ਜਾਣਗੇ ਉਹ ਰਾ ਸਖਤ ਵਿਰੋਧ ਕਰਾਂਗੇ ਆਪਾਂ ਜਾਂ ਤਾਂ ਓਏ ਗੱਲ ਸੁਣੋ ਮੇਰੀ ਜਾਂ ਆਪਣਾ ਇਹ ਛਿਰੀ ਸਾਹਿਬ ਕਸ਼ਾਇਰੇ ਪੱਦਾਂ ਲਾ ਕੇ ਜਾਓ ਉੱਥੇ ਜੋ ਉਹ ਨੰਗੇ ਸਾਧੂ ਬਣੇ ਆ ਉਹਨਾ ਮੰਗੋ ਤੁਸੀਂ ਵੀ ਜਿਹੜੇ ਜੋ ਪਾਏ ਉਹਨਾਂ ਨੇ ਉਹ ਪਾ ਕੇ ਉੱਥੇ ਜਾਓ ਸਾਨੂੰ ਕੋਈ ਮਤਲਬ ਨਹੀਂ ਪਰ ਸਾਡੇ ਇੱਕ ਸ਼ਹਿਰੇ ਪੱਗਾਂ ਲਾ ਕੇ ਜਾਓ ਉੱਥੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ